ਵਾਹਿ ਖਾਲਸਾ, ਵਾਹਿ ਫਤਿਹ ਜੀ। ਧੰਨ ਬਾਬਾ ਨਿਹਾਲ ਸਿੰਘ, ਧੰਨ ਬਾਬਾ ਹਰਨਾਮ ਸਿੰਘ ਵੱਲੋਂ, ਸਾਰੇ ਕਲੱਬ ਬਾਬਾ ਹਰਨਾਮ ਸਿੰਘ ਵੱਲੋਂ ਅੱਜ ਬਹੁਤ ਵਧੀਆ ਮੈਚ ਹੋਏ ਆ। ਸਾਰਾ ਸਹਿਯੋਗ ਪਿੰਡ ਦੇ ਮੁੰਡਿਆਂ ਦਾ, NRI ਵੀਰਾਂ ਦਾ, ਸਾਰਿਆਂ ਦਾ ਬਹੁਤ ਜ਼ਿਆਦਾ ਸਹਿਯੋਗ ਰਿਹਾ ਅੱਜ। ਸਾਰੇ ਖਿਡਾਰੀਆਂ ਦਾ ਜੋ ਸਹਿਯੋਗ ਰਿਹਾ। 65 ਕਿਲੋ ਦੇ ਅੱਜ ਬਹੁਤ ਵਧੀਆ ਮੈਚ ਹੋਏ ਨੇ, ਜਿਨ੍ਹਾਂ ਦੇ ਵਿੱਚ ਬਹੁਤ ਵਧੀਆ ਇਨਾਮ ਦਿੱਤੇ ਗਏ ਆ। ਔਰ ਕੱਲ੍ਹ ਨੂੰ ਓਪਨ ਦੇ ਮੈਚ ਕਰਾਏ ਜਾ ਰਹੇ ਨੇ ਪਿੰਡ ਤੱਲਣ ਸਾਹਿਬ ਦੇ ਵਿੱਚ ਬਾਬਾ ਹਰਨਾਮ ਸਿੰਘ ਦੇ ਕਲੱਬ ਵੱਲੋਂ। ਸਾਰੀ ਸੰਗਤ ਨੂੰ ਬਹੁਤ ਬਹੁਤ ਬੇਨਤੀ ਆ, ਹੁੰਮ ਹੁਮਾ ਕੇ ਕੱਲ੍ਹ ਨੂੰ ਪਹੁੰਚੋ। ਐਤਵਾਰ ਦਾ ਦਿਨ ਹੈ। ਬਾਬਾ ਨਿਹਾਲ ਸਿੰਘ ਦੇ ਦਰਬਾਰ ਤੇ ਬਹੁਤ ਵੱਡਾ ਮਹਾਰਾਜ ਸੱਚੇ ਪਾਤਸ਼ਾਹ ਦਾ ਮੇਲਾ ਲੱਗਦਾ ਹੈ। ਸਾਰੀ ਸੰਗਤ ਨੂੰ ਆਉਣ ਦਾ ਧੰਨਵਾਦ ਕਰਦੇ ਆ। ਅੱਜ ਵੀ ਬਹੁਤ ਵਧੀਆ ਮੈਚ ਹੋਏ ਆ, ਕੱਲ੍ਹ ਨੂੰ ਵੀ ਸਾਰੀ ਸੰਗਤ ਦੇ ਸਹਿਯੋਗ ਨਾਲ ਹੋਣੇ ਆ। ਕੱਲ੍ਹ ਦਾ ਜੋ ਵੀ ਟੀਮਾਂ ਦਾ ਵੇਰਵਾ ਆ, ਉਹ ਸਾਡੇ ਭਰਾ ਦੱਸਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੱਲ੍ਹ ਨੂੰ ਕਬੱਡੀ ਓਪਨ ਹੋਣੀ ਹੈ ਜੀ, ਓਪਨ ਕਲੱਬਾਂ ਦੀ ਕਬੱਡੀ ਹੈ ਕੱਲ੍ਹ ਨੂੰ, ਜਿਹਦਾ ਫਸਟ ਪ੍ਰਾਈਜ਼ 1 ਲੱਖ ਰੁਪਈਆ ਹੈ, ਸੈਕਿੰਡ ਹੈਗਾ ਹੈ ਜੀ 75,000 ਰੁਪਈਆ। ਤੇ ਸਾਰੇ ਵੀਰ ਪਹੁੰਚੋ। ਵਾਲੀਬਾਲ ਦੇ ਓਪਨ ਦੇ ਹੋਣੇ ਟੂਰਨਾਮੈਂਟ ਬਹੁਤ ਵਧੀਆ ਵੀ, ਵਾਲੀਬਾਲ ਓਪਨ ਹੋਣਾ ਕੱਲ੍ਹ ਨੂੰ ਜੀ।
ਇਹ ਮੁੰਡੇ NRI ਵੀਰਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਆ। ਪਿਆਰ ਸਤਿਕਾਰ NRI ਵੀਰਾਂ ਦਾ ਬਹੁਤ ਜ਼ਿਆਦਾ ਆ। ਔਰ ਜਿੰਨੇ ਵੀ ਇੱਥੇ ਮੁੰਡੇ ਆ, ਇਹ ਬਹੁਤ ਵੱਧ ਚੜ੍ਹ ਕੇ ਸੇਵਾ ਕਰ ਰਹੇ ਆ, ਸਹਿਯੋਗ ਦੇ ਰਹੇ ਆ ਇਸ ਟੂਰਨਾਮੈਂਟ ਦੇ ਵਿੱਚ। ਆਉਣ ਵਾਲੇ ਸਮੇਂ 'ਚ ਵੱਧ ਤੋਂ ਵੱਧ ਇਦਾਂ ਦੇ ਮੈਚ ਕਰਾਏ ਜਾਇਆ ਕਰਨਗੇ।
ਤੇ ਆਪਣੇ ਜੀ ਓਪਨ ਦੇ ਬੈਸਟ ਰੇਡਰ ਤੇ ਬੈਸਟ ਜਾਫੀ ਨੂੰ 21-21 ਹਜ਼ਾਰ ਰੁਪਈਆ ਤੇ ਨਾਲ ਕੱਪ ਨਾਲ ਸਨਮਾਨਿਤ ਕੀਤਾ ਜਾਊਗਾ ਜੀ।
ਜਿਹੜੀ ਟੀਮਾਂ ਖੁੱਲੀਆਂ ਹੋਣੀਆਂ ਜਾਂ ਫਿਰ ਸੱਦੀਆਂ ਹੋਈਆਂ?
ਟੀਮਾਂ ਖੁੱਲੀਆਂ, ਓਪਨ ਜੀ ਕਲੱਬਾਂ।
ਕਿੰਨੀਆਂ ਟੀਮਾਂ ਐਂਟਰ ਕੀਤੀਆਂ ਜਾਣਗੀਆਂ?
ਪਹਿਲੀਆਂ 50 ਟੀਮਾਂ ਐਂਟਰ ਕੀਤੀਆਂ ਜਾਊਗੀਆਂ ਜੀ 12 ਵਜੇ ਤੋਂ ਪਹਿਲਾਂ ਪਹਿਲਾਂ।
12 ਵਜੇ ਤੋਂ ਪਹਿਲਾਂ ਪਹਿਲਾਂ।
ਹਾਂਜੀ।